ਗੱਲ ਕੌੜੀ ਆ, ਪਰ ਰਿਸ਼ਤਿਆਂ ਦਾ ਬੇੜਾ ਗਰਕ ਕਿਵੇਂ ਹੋ ਗਿਆ, ਦੋ ਤਿੰਨ ਉਦਾਹਰਨਾਂ ਦੇਣ ਲੱਗਿਆ। ਨੰਗਲ ਦੇ ਵੱਲ ਇੱਕ ਕੇਂਦਰ ਦੇ ਮਹਿਕਮੇ ਦੇ ਵਿੱਚ ਮੁਲਾਜ਼ਮ ਆ, ਉਹਦੀ ਮੌਤ ਹੋ ਜਾਂਦੀ ਆ। ਉਹਦਾ ਸਾਰਾ ਟੱਬਰ ਬਾਹਰ ਆ, ਬੱਚੇ ਬਾਹਰ ਆ, ਘਰ ਵਾਲੀ ਵੀ ਬਾਹਰ। ਉਹਦੀ ਮੌਤ ਹੋ ਜਾਂਦੀ ਆ, ਪੁਲਿਸ ਮੁਲਾਜ਼ਮਾਂ ਦੇ ਵੱਲੋਂ, ਹਸਪਤਾਲ ਦੇ ਵੱਲੋਂ ਘਰ ਵਾਲੀ ਨੂੰ ਫੋਨ ਖੜਕਾਇਆ ਜਾਂਦਾ। ਘਰ ਵਾਲੀ ਅਚਾਨਕ ਇੱਥੇ ਆਈ ਹੋਈ ਆ। ਘਰ ਵਾਲੀ ਕਹਿੰਦੀ ਵੀ ਮੇਰੇ ਕੋਲ ਤਾਂ ਟਾਈਮ ਹੈ ਨਹੀਂ, ਮੈਂ ਫ੍ਰੀ ਨਹੀਂ ਹੁੰਦੀ, ਮੇਰੇ ਕੋਲੇ ਰੁਝੇਵੇਂ ਬੜੇ ਹੁੰਦੇ, ਮੈਂ ਬਿਜ਼ੀ ਬਹੁਤ ਆ, ਮੇਰੇ ਕੋਲ ਟਾਈਮ ਹੈ ਨਹੀਂ। ਉਹ ਕਹਿੰਦੇ ਤੁਹਾਡੇ ਸਿਰ ਦਾ ਸਾਈਂ ਆ ਉਹ, ਤੁਹਾਡਾ ਘਰ ਵਾਲਾ, ਤੁਹਾਡੀ ਘੱਟ ਜਾਂ ਵੱਧ ਬਣਦੀ ਹੋ ਸਕਦੀ ਆ, ਪਰ ਤੁਹਾਡੇ ਘਰ ਵਾਲੇ ਦੀ ਮੌਤ ਹੋਈ ਆ, ਤੁਹਾਨੂੰ ਤਾਂ ਆਉਣਾ ਹੀ ਪਊਗਾ। ਅਸੀਂ ਲਵਾਰਸ ਲਾਸ਼ ਸਮਝ ਕੇ ਉਹਦਾ ਕਿਵੇਂ ਸੰਸਕਾਰ ਕਰ ਦਈਏ? ਕਹਿੰਦੀ ਤੁਸੀਂ ਆਪੇ ਦੇਖ ਲਓ ਜਿਵੇਂ ਕਰਨਾ, ਮੇਰੇ ਕੋਲ ਤਾਂ ਬਹੁਤ ਕੰਮ ਹੁੰਦਾ, ਮੈਂ ਟੂ ਮੱਚ ਬਿਜ਼ੀ ਆ। ਫਿਰ ਪੁਲਿਸ ਨੇ ਉਹਨੂੰ ਇਹ ਗੱਲ ਸਮਝਾਈ ਮਿਲ ਕੇ ਵੀ ਜਿਹੜੀ ਇਹਦੀ ਪੈਨਸ਼ਨ ਤੇ ਜਿਹੜੇ ਇਹਦੇ ਭੱਤੇ ਆ, ਉਹਦੀ ਹੱਕਦਾਰ ਤੂੰ ਆ। ਤੇ ਫਿਰ ਉਹਨੇ ਕਿਹਾ ਕਿ ਨਹੀਂ ਬਈ ਦੋ ਕੁ ਘੰਟੇ ਲਈ ਟਾਈਮ ਕੱਢ ਦੂੰਗੀ, ਮੈਨੂੰ ਵੇਲੇ ਸਿਰ ਫ੍ਰੀ ਕਰ ਦਿਓ। ਇਹ ਰਿਸ਼ਤੇ ਨੇ ਸਾਡੇ ਅੱਜ ਦੇ। ਮੈਨੂੰ ਦੋ ਕੁ ਘੰਟੇ ਦੇ ਵਿੱਚ ਫ੍ਰੀ ਕਰ ਦਿਓ, ਮੈਂ ਬਹੁਤ ਬਿਜ਼ੀ ਹੁੰਨੀ ਆ, ਬਾਕੀ ਤੁਸੀਂ ਕੰਮਕਾਜ ਆਪ ਦੇਖ ਲਓ, ਮੈਂ ਮੌਕੇ ਤੇ ਆਉਂਗੀ, ਮੈਨੂੰ ਲੇਟ ਨਾ ਕਿਤੇ ਕਰ ਦਿਓ। ਉਹ ਬੀਬੀ ਨੇ ਇਉਂ ਉੱਤਰ ਦਿੱਤਾ ਜਿਵੇਂ ਬਿਊਟੀ ਪਾਰਲਰ ਦੇ ਵਿੱਚ ਤਿਆਰ ਹੋਣ ਜਾਣਾ ਹੁੰਦਾ ਤੇ ਪਹਿਲਾਂ ਹੀ ਗੱਲ ਕਹੀ ਜਾਂਦੀ ਕਿ ਭਾਈ ਮੈਨੂੰ ਇੰਨੇ ਕੁ ਚਿਰ ਦੇ ਵਿੱਚ ਤਿਆਰ ਕਰ ਦੇਂਗੀ, ਜੇਕਰ ਤਿਆਰ ਕਰੇਂਗੀ ਫਿਰ ਮੈਂ ਆ ਜਾਊਂਗੀ। ਹੁਣ ਦੂਜੀ ਉਦਾਹਰਨ ਲੈ ਲਓ, ਦਿੱਲੀ ਦੇ ਵਿੱਚ ਕੁਝ ਕੁ ਜਿਹੜੇ ਹੈਗੇ ਨੇ ਬਿਰਧ ਆਸ਼ਰਮ ਤੇ ਭੋਪਾਲ ਦੇ ਵੱਲ, ਤੇ ਮੇਰਾ ਖਿਆਲ ਵੀ ਪੰਜਾਬ ਦੇ ਨਾਲ ਵੀ ਇਹ ਗੱਲ ਹੁਣ ਜੁੜਦੀ ਆ। ਉੱਥੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਬਿਰਧ ਆਸ਼ਰਮ ਆਪਾਂ ਜਾਣਦੇ ਆ, ਦਿੱਲੀ ਦੇ ਵਿੱਚ ਵੀ ਆ, ਪੂਰੇ ਭਾਰਤ ਦੇ ਵਿੱਚ, ਦੁਨੀਆ ਦੇ ਵਿੱਚ ਹੀ ਹੁਣ ਤਾਂ। ਬਿਰਧ ਆਸ਼ਰਮਾਂ ਦੇ ਵਿੱਚ ਬਜ਼ੁਰਗ ਇਸ ਕਰਕੇ ਆ ਕਿਉਂਕਿ ਉਹਨਾਂ ਦੀ ਦੇਖਭਾਲ ਨਹੀਂ ਹੁੰਦੀ। ਕਈ ਵਾਰ ਬੰਦੇ ਦੀ ਕੋਈ ਮਜਬੂਰੀ ਹੁੰਦੀ ਆ, ਬਹੁਤੀਆਂ ਥਾਵਾਂ ਦੇ ਉੱਤੇ ਸੁਰ ਨਹੀਂ ਮਿਲਦੀ, ਕੋਈ ਨੂੰਹ ਨੂੰ ਚੰਗਾ ਨਹੀਂ ਲੱਗਦਾ, ਸਹੁਰਾ ਜਾਂ ਸੱਸ ਨਹੀਂ ਚੰਗੀ ਲੱਗਦੀ, ਜਾਂ ਕੋਈ ਜ਼ਿੰਦਗੀ ਦੇ ਹੋਰ ਝੇੜੇ ਹੋਣਗੇ। ਪਰ ਕਮਾਲ ਦੀ ਗੱਲ ਦੇਖੋ ਵੀ ਜਦੋਂ ਬਿਰਧ ਆਸ਼ਰਮ ਵਾਲੇ ਇਹ ਗੱਲ ਕਹਿੰਦੇ ਵੀ ਤੁਹਾਡੇ ਮਾਂ-ਬਾਪ ਬਿਮਾਰ ਨੇ, ਤੁਸੀਂ ਆ ਜਾਓ, ਕੋਈ ਨਹੀਂ ਆਉਂਦਾ। ਬਿਰਧ ਆਸ਼ਰਮਾਂ ਦੇ ਸੰਚਾਲਕ ਕਹਿੰਦੇ ਵੀ ਜਦੋਂ ਹਸਪਤਾਲ ਦੇ ਵਿੱਚ ਦਾਖਲ ਹੁੰਦਾ ਬਜ਼ੁਰਗ, ਅਸੀਂ ਕਹਿੰਦੇ ਵੀ ਆ ਕੇ ਦੇਖ ਲਓ, ਨਹੀਂ ਆਉਂਦਾ। ਜਦੋਂ ਉਹਦੀ ਮੌਤ ਹੋ ਜਾਂਦੀ, ਅਸੀਂ ਕਹਿੰਦੇ ਵੀ ਆ ਕੇ ਹੱਥੀਂ ਸੰਸਕਾਰ ਕਰ ਦਿਓ, ਕੋਈ ਨਹੀਂ ਆਉਂਦਾ। ਜਦੋਂ ਅਸੀਂ ਕਹਿੰਦੇ ਵੀ ਭਾਈ ਇਹਦਾ ਭੋਗ ਪਾਉਣਾ, ਫਿਰ ਕੋਈ ਨਹੀਂ ਆਉਂਦਾ। ਪਰ ਉਹ ਸਾਰਾ ਕੁਝ ਬਿਰਧ ਆਸ਼ਰਮ ਵਾਲੇ ਕਰ ਦਿੰਦੇ ਆ। ਸਾਲ, ਦੋ ਸਾਲ, ਤਿੰਨ ਸਾਲ ਬਾਅਦ ਉਸ ਬਜ਼ੁਰਗ ਜਿਹੜਾ ਦੁਨੀਆ ਦੇ ਉੱਤੇ ਨਹੀਂ ਰਿਹਾ, ਉਹਦੇ ਧੀਆਂ ਪੁੱਤ ਉੱਥੇ ਬਿਰਧ ਆਸ਼ਰਮ ਚ ਆਉਂਦੇ ਆ ਤੇ ਕਹਿੰਦੇ ਜੀ ਸਾਨੂੰ ਪੰਡਿਤ ਜੀ ਨੇ ਕਿਹਾ ਕਿ ਭਾਈ ਪਿੱਤਰ ਦੋਸ਼ ਤੋਂ ਤੁਸੀਂ ਤਾਂ ਮੁਕਤ ਹੋਵੋਗੇ ਜੇਕਰ ਤੁਸੀਂ ਬਜ਼ੁਰਗ ਦੀ, ਜਿਹੜਾ ਤੁਹਾਡਾ ਆਪਣਾ ਸੀ, ਉਹਦੀ ਕੋਈ ਚੀਜ਼ ਆ ਜਿਹੜੀ ਦਾਨ ਕਰੋਗੇ। ਜੇ ਤੁਹਾਡੇ ਕੋਲੇ ਚੱਪਲ ਹੈਗੀ ਸਾਡੇ ਬਜ਼ੁਰਗ ਦੀ, ਉਹ ਦੇ ਦਿਓ, ਜੇ ਕੰਘੀ ਹੈਗੀ ਉਹ ਦੇ ਦਿਓ, ਜੇ ਕੋਈ ਚੀਜ਼ ਹੋਰ ਘੜੀ ਹੈਗੀ ਉਹ ਦੇ ਦਿਓ, ਕੋਈ ਕੱਪੜਾ ਹੈਗਾ ਉਹ ਦੇ ਦਿਓ। ਸਾਨੂੰ ਸੁਪਨੇ ਦੇ ਵਿੱਚ ਬੇਬੇ ਬਾਪੂ ਆਉਂਦੇ ਆ ਤੇ ਅਸੀਂ ਮੁਕਤੀ ਚਾਹੁੰਦੇ ਆ ਵੀ ਸਾਡਾ ਕੋਈ ਨੁਕਸਾਨ ਨਾ ਹੋ ਜੇ। ਜਿਉਂਦੇ ਜੀ ਤੁਹਾਨੂੰ ਚੇਤਾ ਨਹੀਂ ਆਇਆ, ਹੁਣ ਤੁਹਾਨੂੰ ਮੁਕਤੀ ਦੇ ਰਾਹ ਲੱਭਣ ਦੀ ਲੋੜ ਪੈਂਦੀ ਹੈ। ਲੱਖ ਦੀ ਲਾਹਨਤ ਤੁਹਾਡੇ ਤੇ, ਡੁੱਬ ਕੇ ਮਰ ਜਾਓ। ਇਹ ਸਾਡੇ ਦੇਸ਼ ਦੇ ਵਿੱਚ, ਸਾਡੇ ਦੇਸ਼ 'ਚ ਜਿਹਨੂੰ ਅਸੀਂ ਕਹਿੰਦੇ ਕਿ ਭਾਰਤ ਦੀ ਸੰਸਕ੍ਰਿਤੀ ਬਹੁਤ ਮਹਾਨ ਹੈ, ਇੱਥੋਂ ਦੇ ਸੱਭਿਆਚਾਰ ਦੇ ਉੱਤੇ ਮਾਣ ਕਰਦੇ ਹਾਂ। ਇਹ ਰਿਸ਼ੀਆਂ ਮੁਨੀਆਂ ਦੇ ਦੇਸ਼ ਦੇ ਵਿੱਚ ਸਾਨੂੰ ਬਹੁਤ ਕੁਝ ਚੰਗਿਆਈ ਦੇ ਤੌਰ ਤੇ ਸਿਖਾਇਆ ਗਿਆ। ਇਹ ਸਾਡੇ ਦੇਸ਼ ਦੇ ਵਿੱਚ ਅੱਜ ਪੇਤਲੀ ਸੋਚ ਦੇ ਹਾਲਾਤ ਆ, ਪੇਤਲੀ ਸੋਚ ਦੇ। ਹਾਲੇ ਅਸੀਂ ਇਹ ਗੱਲ ਕਹਿੰਦੇ ਕਿ ਅਸੀਂ ਭਾਈ ਇੱਥੇ ਸਰਵਣ ਹੁੰਦਾ ਸੀ, ਅੱਜ ਕਿਹੜਾ ਸਰਵਣ ਤੇ ਕਿਹੜੀ ਵਹਿੰਗੀ ਤੇ ਕਿਹਨੇ ਕਿਹਨੂੰ ਬਹਾਉਣਾ। ਮੈਂ ਸਾਰਿਆਂ ਨੂੰ ਇੱਕੇ ਰੱਸੇ ਨਹੀਂ ਬੰਨ੍ਹਦਾ, ਪਰ ਮੈਨੂੰ ਦੁੱਖ ਬਹੁਤ ਹੁੰਦਾ ਜਦੋਂ ਇਹੋ ਜਿਹੀਆਂ ਖਬਰਾਂ ਪੜ੍ਹਦੇ ਆ।
ਤੁਸੀਂ ਆਪਣੇ ਆਂਢ ਗੁਆਂਢ ਦੇ ਵਿੱਚ ਵੀ ਦੇਖ ਲਓ। ਸਾਡੇ ਪਿੰਡ ਦੇ ਵਿੱਚ ਇੱਕ ਵਾਰ ਟਹਿਣਾ ਪਿੰਡ ਦੇ ਵਿੱਚ ਬਿਰਧ ਆਸ਼ਰਮ ਖੁੱਲਿਆ। ਉਹ ਬਿਰਧ ਆਸ਼ਰਮ ਕੁਝ ਕੁ ਸਮੇਂ ਬਾਅਦ ਬੰਦ ਹੋ ਗਿਆ। ਜਿਨ੍ਹਾਂ ਨੇ ਖੋਲ੍ਹਿਆ, ਮੇਰੇ ਮਨ 'ਚ ਬਹੁਤ ਸਤਿਕਾਰ ਆ ਬਈ ਯਾਰ ਉਹਨਾਂ ਨੇ ਕੁਝ ਸੋਚਿਆ, ਪਰ ਉਹ ਜਦੋਂ ਬੰਦ ਹੋ ਗਿਆ ਮੈਨੂੰ ਤਸੱਲੀ ਬਹੁਤ ਹੋ ਗਈ ਵੀ ਸਾਡੇ ਪਿੰਡਾਂ ਵਿੱਚ, ਸਾਡੇ ਆਲ ਦੁਆਲੇ ਦੇ ਖੇਤਰ ਦੇ ਵਿੱਚ ਬਜ਼ੁਰਗਾਂ ਨੂੰ ਘਰ ਦੇ ਵਿੱਚ ਹੀ ਇੱਜ਼ਤ ਮਿਲਦੀ ਹੈ, ਇਸ ਕਰਕੇ ਬੰਦ ਹੋਇਆ। ਮੈਂ ਚਾਹੁੰਦਾ ਵੀ ਸਾਰੇ ਭਾਰਤ ਲਈ ਬੰਦ ਹੋ ਜਾਣ ਇਹ, ਜੇ ਘਰਾਂ ਦੇ ਵਿੱਚ ਇੱਜ਼ਤ ਮਿਲੇ ਬਜ਼ੁਰਗਾਂ ਨੂੰ। ਮੇਰੇ ਇੱਕ ਮਿੱਤਰ ਨੇ ਜਿਨ੍ਹਾਂ ਨੇ ਕਿ ਦੇਰੀਵਾਲ ਦੇ ਵਿੱਚ ਜਵਾਹਰ ਸਿੰਘ ਪੱਡਾ ਹੋਰਾਂ ਨੇ ਬਿਰਧ ਆਸ਼ਰਮ ਖੋਲ੍ਹਿਆ ਸੀ, ਇੰਟਰਵਿਊ ਕਰਨ ਗਏ। ਉੱਥੇ ਇੱਕ ਬਜ਼ੁਰਗ ਨੇ ਗੱਲ ਦੱਸੀ, ਉਹ ਕਹਿੰਦੇ ਜੀ ਕਿ ਮੇਰਾ ਪੁੱਤ ਸੁੱਖ ਦੇ ਨਾਲ ਸੋਹਣੇ ਕਾਰੋਬਾਰ ਵਾਲਾ, ਉਹਨੂੰ ਡੇਢ ਦੋ ਲੱਖ ਰੁਪਇਆ ਤਨਖਾਹ ਮਿਲਦੀ ਹੈ, ਮੇਰੀ ਧੀ ਵੀ ਬਾਹਰਲੇ ਮੁਲਕ ਦੇ ਵਿੱਚ ਸੈੱਟ ਆ, ਮੇਰੀ ਨੂੰਹ ਵੀ ਚੰਗੀ ਜੌਬ ਦੇ ਉੱਤੇ ਆ, ਘਰੇ ਦੋ ਢਾਈ ਲੱਖ ਰੁਪਇਆ ਮਹੀਨੇ ਦਾ ਡਿੱਗਦਾ, ਹਰ ਮਹੀਨੇ ਚੜੇ ਮਹੀਨੇ ਡਿੱਗ ਪੈਂਦਾ। ਮੈਂ ਕਿਹਾ ਜੀ ਫਿਰ ਰੌਲਾ ਕੀ ਸੀ? ਉਹਦਾ ਚਿੱਤ ਨਹੀਂ ਕੀਤਾ ਕਿ ਮੈਂ ਆਪਦੇ ਬੱਚਿਆਂ ਦੇ ਬਾਰੇ ਕੁਝ ਗਲਤ ਕਵਾਂ, ਮੈਂ ਉਹਨਾਂ ਦੀ ਕੋਈ ਬਦਖੋਹੀ ਕਰਾਂ, ਕੋਈ ਮਾੜੀ ਗੱਲ ਕਵਾਂ। ਕਹਿੰਦੇ ਬਸ ਵੈਸੇ ਹੀ ਪੁੱਤ ਉਹਨਾਂ ਦੀ ਆਪਣੀ ਜ਼ਿੰਦਗੀ ਆ। ਤੇ ਮੈਂ ਕਿਹਾ ਬਾਪੂ ਕਦੇ ਮਿਲਣ ਆਉਂਦੇ? ਕਹਿੰਦੇ ਹਾਂ, ਦੀਵਾਲੀ ਤੇ ਕਦੇ ਕਦੇ ਆ ਜਾਂਦੇ ਆ, ਪਿਛਲੀ ਵਾਰ ਤਾਂ ਨਹੀਂ ਆਏ ਸੀ, ਉਸ ਤੋਂ ਪਿਛਲੀ ਵਾਰੀ ਡੱਬਾ ਲੈ ਕੇ ਆਏ ਸੀ। ਇਹ ਡੱਬਾ ਲੈ ਕੇ ਆਏ ਸੀ। ਤੇ ਇੱਕ ਹੋਰ ਉਦਾਹਰਨ ਆ, ਕਈ ਥਾਵਾਂ ਤੇ ਬਿਰਧ ਆਸ਼ਰਮਾਂ ਦੇ ਬਾਹਰ ਆ ਕੇ ਪੁੱਤ ਖੜਦੇ ਆ ਤੇ ਬੇਬੇ ਜਾਂ ਬਾਪੂ ਨੂੰ ਮੋਟਰਸਾਈਕਲ ਤੇ ਬਿਠਾਉਂਦੇ ਤੇ ਸਿੱਧਾ ਬੈਂਕ ਲੈ ਜਾਂਦੇ ਵੀ ਭਾਈ ਬਾਪੂ ਦੀ ਬੇਬੇ ਦੀ ਪੈਨਸ਼ਨ ਆਈ ਆ, ਤੇ ਪੈਨਸ਼ਨ ਕਢਵਾ ਕੇ ਜੇਬ 'ਚ ਪਾ ਕੇ ਤੇ ਬਿਰਧ ਆਸ਼ਰਮ ਦੇ ਗੇਟ ਤੇ ਫੇਰ ਛੱਡ ਜਾਂਦੇ। ਤੇ ਆਹ ਸਾਡੇ ਰਿਸ਼ਤੇ ਨੇ ਭਾਈ, ਇਹਨਾਂ ਰਿਸ਼ਤਿਆਂ ਦੇ ਚੱਲਦਿਆਂ ਅਸੀਂ ਕਿੱਥੋਂ ਕਿੱਥੇ ਪਹੁੰਚ ਗਏ ਤੇ ਇਹੋ ਜਿਹੇ ਰਿਸ਼ਤਿਆਂ ਤੋਂ ਕਰਾਉਣਾ ਕੀ ਆ। ਲੋੜ ਤਾਂ ਸਿਰਫ ਇੰਨੀ ਕੁ ਆ, ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਸਮਾਂ ਸੁਮਾ ਕਿਸੇ ਕੋਲੇ ਹੈ ਨਹੀਂ। ਫੋਲੋਵਰ ਤਾਂ ਕਈ ਵਾਰੀ ਬੰਦੇ ਦੇ ਹੁੰਦੇ ਵੀ ਭਾਈ ਪੰਜ ਲੱਖ ਵੀ ਹੋਣ, ਪੰਜਾਹ ਲੱਖ ਵੀ ਹੋਣ, ਦੋ ਲੱਖ ਹੋਣ, ਦੋ ਕਰੋੜ ਹੋਣ, ਪਰ ਰਿਸ਼ਤਿਆਂ ਦੇ ਮਾਮਲੇ ਦੇ ਵਿੱਚ ਬੜੀ ਗੜਬੜੀ ਹੁੰਦੀ ਆ। ਗੁਆਂਢੀ ਨਹੀਂ ਜਾਣਦਾ ਹੁੰਦਾ ਉਹਦਾ ਕੁੱਲ ਦੁਨੀਆ ਆਰ ਆਈ ਪੀ ਲਿਖਣ ਨੂੰ ਵੀ ਭਾਈ ਬਹੁਤ ਦੁੱਖ ਹੋਇਆ, ਵੈਰੀ ਨਾਈਸ ਤੇ ਔਸਮ ਲਿਖਣ ਨੂੰ, ਤੇ ਫਿਰ ਅਸੀਂ ਕਹਿੰਦੇ ਮੇਰੇ ਇੰਨੇ ਪਲੇ ਹੋ ਗਏ ਤੇ ਇੰਨੇ ਮੇਰੇ ਵਿਊ ਹੋ ਗਏ ਆ। ਆਪਾਂ ਥੋੜੇ ਜਿਹੇ ਰਿਸ਼ਤਿਆਂ ਦੀ ਕਦਰ ਵੀ ਕਰੀਏ, ਸਮੇਂ ਦੀ ਲੋੜ ਇਹ ਹੈ ਜੀ।